ਉਹਨਾਂ ਦੇ ਪਾਸ ਕਰਨ 'ਚ ਵੀ ਤੇ ਰਾਜਪਾਲ ਤੱਕ ਪਹੁੰਚਣ 'ਚ ਵੀ ਸਾਥ ਦਿੱਤਾ ਕਿਸਾਨਾਂ ਕਰਕੇ। ਅਸੀਂ ਖੁਦ ਕਿਸਾਨ ਦਾ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਕਿਸਾਨ ਦੇ ਪੁੱਤ ਭਤੀਜੇ ਹਾਂ ਤੇ ਅਸੀਂ ਕਿਸਾਨਾਂ ਲਈ ਸਾਡੀ ਜਾਨ ਹਾਜ਼ਰ ਹੈ। ਪਰ ਤਾਂ ਕਿ ਕੱਲ੍ਹ ਦਾ ਸਾਥ ਜਿਹੜਾ ਉਹ ਇਸ ਕਰਕੇ ਵੀ ਸਾਡਾ ਜ਼ਰੂਰੀ ਸੀਗਾ ਤਾਂ ਕਿ ਇਹ ਪਤਾ ਲੱਗ ਜੇ ਕਿ ਪੂਰਾ ਪੰਜਾਬ ਜਿਹੜਾ ਸੈਂਟਰ ਤੱਕ ਇਹ ਮੈਸੇਜ ਪਹੁੰਚੇ, ਉਹ ਇਕੱਠਾ ਹੈ ਇਸ ਮਾਮਲੇ ਤੇ। ਪਰ ਜਿਸ ਤਰੀਕੇ ਨਾਲ ਕਾਂਗਰਸ ਜਿਹੜੀ ਹੈ ਉਹ ਆਤਿਸ਼ਬਾਜ਼ੀਆਂ ਚਲਾ ਰਹੀ ਹੈ, ਲੱਡੂ ਵੰਡ ਰਹੀ ਹੈ, ਪਟਾਕੇ ਚਲਾ ਰਹੀ ਹੈ, ਇਹ ਕੋਈ ਉਹਨਾਂ ਦੀ ਜਿੱਤ ਨਹੀਂ ਹੈਗੀ। ਇਹ ਤਾਂ ਸਿਰਫ ਇੱਕ ਅਮੈਂਡਮੈਂਟ ਹੈ। ਅਮੈਂਡਮੈਂਟ ਲੈ ਕੇ ਆਏ ਨੇ ਉਹਨਾਂ ਬਿੱਲਾਂ 'ਚ। ਪੰਜਾਬ ਵੱਲੋਂ ਉਸ ਉਹਨਾਂ ਸੈਂਟਰ ਦੇ ਬਿੱਲਾਂ ਨੂੰ ਹੀ ਅਮੈਂਡ ਕਰਨ ਦੀ ਤਜਵੀਜ਼ ਹੈ, ਬੇਨਤੀ ਹੈ। ਮੈਨੂੰ ਇਹ ਦੱਸੋ, ਇਹ ਤਾਂ ਉਹੀ ਗੱਲ ਹੋ ਗਈ ਕਿ ਜਿਵੇਂ ਪ੍ਰਿੰਸੀਪਲ ਦੁਆਰਾ ਦਿੱਤੇ ਹੋਏ ਹੁਕਮ ਨੂੰ ਕੋਈ ਪੀਟੀ ਮਾਸਟਰ ਉਹ 'ਚ ਬਦਲਾਅ ਕਰਕੇ ਉਹਨੂੰ ਭੇਜ ਦੇ ਤੇ ਹਜੇ ਪ੍ਰਿੰਸੀਪਲ ਕੋਲੇ ਪਹੁੰਚਿਆ ਵੀ ਨਾ ਹੋਵੇ ਤੇ ਪਹਿਲਾਂ ਹੀ ਉਹ ਭੰਗੜਾ ਪਾਉਣ ਲੱਗ ਜੇ। ਤੇ ਕਿਸਾਨ ਹਜੇ ਵੀ ਸੜਕਾਂ ਤੇ ਬੈਠੇ ਨੇ। ਇਹਦੇ ਨਾਲ ਇੱਕੋ ਹੀ ਗੱਲ, ਇੱਕੋ ਹੀ ਮੈਸੇਜ ਗਿਆ ਕਿ ਪੰਜਾਬ ਜਿਹੜੇ ਆ ਉਹ ਇਕੱਠਾ ਹੈ ਇਸ ਮਾਮਲੇ ਤੇ। ਪਰ ਵਿਰੋਧੀ ਧਿਰ ਹੋਣ ਦੇ ਨਾਤੇ ਅਸੀਂ ਇਹਨਾਂ ਨੂੰ ਮਨਮਰਜ਼ੀਆਂ ਕਰਨ ਨਹੀਂ ਦੇਵਾਂਗੇ। ਕੈਪਟਨ ਸਾਹਿਬ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਕਿ ਸਾਥ ਦੇਤਾ ਤੇ ਕਿਸਾਨਾਂ ਦਾ ਰਾਖਾ ਇਹ ਉਹ ਟਾਈਟਲ ਰੱਖ ਕੇ ਤੇ ਉਹ ਜਿਹੜੇ ਨੇ ਕਿਸਾਨਾਂ ਦੇ ਰਾਖੇ ਬਣ ਗਏ। ਹਜੇ ਤਾਂ ਲੜਾਈ ਸ਼ੁਰੂ ਹੋਣੀ ਹੈ, ਲੜਾਈ ਤਾਂ ਹਜੇ ਵੀ ਸੈਂਟਰ ਨਾਲ ਹੀ ਹੈ। ਸੋ ਇਸ ਕਰਕੇ ਅਸੀਂ ਇਹ ਕਹਿਣਾ ਹੈ ਕਿ ਜੇ ਐਮਐਸਪੀ ਦਾ ਜਿਹੜਾ ਬਿੱਲ ਹੈ ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ? ਹੁਣ ਇਹਨਾਂ ਨੇ ਕਹਿਤਾ ਕਿ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ ਉਹਨੂੰ ਤਿੰਨ ਸਾਲ ਦੀ ਸਜ਼ਾ ਦੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ ਐਮਐਸਪੀ ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ ਐਮਐਸਪੀ ਤੋਂ ਹੀ ਮੁੱਕਰ ਗਿਆ ਫਿਰ ਘੱਟ ਵੱਧ ਦਾ ਕੀ ਹੈ? ਨੰਬਰ ਦੋ ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀਆਂ ਏਜੰਸੀਆਂ ਨੇ ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ ਐਮਐਸਪੀ ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ ਐਮਐਲਏ ਨੇ ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਾਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਾਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ ਪੰਜਾਬ ਸਰਕਾਰ ਆਪਣੀ ਐਮਐਸਪੀ ਲਾਗੂ ਕਰੇ। ਤੇ ਐਮਐਸਪੀ ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁਲ ਰਿਹਾ, ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ੍ਹ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਗਏ, ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ। ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ ਦੋ ਹਜ਼ਾਰ ਬਾਈ ਵਾਲੇ ਫੁੱਟ ਰਹੇ ਨੇ, ਉਹ ਗਲਤਫਹਿਮੀ 'ਚ ਨੇ। ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ। ਜੇ ਜੇ ਇੰਨੇ ਹੀ ਪੰਜਾਬ ਦੇ ਰਾਖੇ ਕਹਾਉਂਦੇ ਨੇ ਕੈਪਟਨ ਸਾਹਿਬ, ਤਾਂ ਫਿਰ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਲਿਆਉਣ। ਫਿਰ ਉਹਨਾਂ ਨੇ ਚੱਕ ਕੇ ਬਿੱਲ ਪਰਾਂ ਮਾਰਨੇ ਨੇ ਜੀ। ਉਹਨਾਂ ਨੂੰ ਹੀ ਕਹਿ ਰਹੇ ਆ ਕਿ ਤੁਹਾਡੇ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰ ਰਹੇ ਆ, ਪੰਜਾਬ ਦਾ ਐਕਟ ਥੋੜੀ ਹੈ ਕੋਈ ਇਹ। ਸੋ ਐਮਐਸਪੀ ਦਾ ਬਿੱਲ ਲੈ ਕੇ ਆਓ। ਸਰਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਚ ਗਈ। ਲੜਾਈ ਤਾਂ ਇਹ ਹੈ, ਲੜਾਈ ਇਹ ਥੋੜੀ ਹੈ ਕਿ ਲਓ ਜੀ ਅਸੀਂ ਇੱਕ ਕਾਨੂੰਨ ਇੱਥੇ ਲਿਆਂਦਾ, ਇੱਥੋਂ ਪਾਸ ਹੋ ਗਿਆ, ਇਹ ਲਾਗੂ ਥੋੜੀ ਹੋ ਸਕਦਾ ਜੀ। ਕੁਝ ਨਹੀਂ ਹੋਇਆ ਅੱਜ ਤਾਂ। ਸੋ ਕੱਲ ਮੀਤ ਹੇਰ ਹੋਰਾਂ ਨੇ ਵੀ ਉੱਥੇ ਕੱਲ ਇਹੀ ਬੋਲਿਆ, ਸਾਡੇ ਸਾਰੇ ਐਮਐਲਏ ਨੇ ਵੀ ਅੰਦਰ ਇਹ ਬੋਲਿਆ ਕਿ ਪੰਜਾਬ ਸਰਕਾਰ ਗਰੰਟੀ ਇਹ ਦੇਵੇ ਕਿ ਅਸੀਂ ਕਿਸਾਨਾਂ ਦੀ ਫਸਲ ਦਾ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੁੱਕਾਂਗੇ, not only ਕਣਕ ਐਂਡ ਝੋਨਾ, ਬਾਕੀ ਇੱਕੀ ਫਸਲਾਂ ਕਿਉਂ ਛੱਡਤੀ ਇਹਨਾਂ ਨੇ? ਸੋ ਅਸੀਂ ਇਹ ਗੱਲ ਕਹਿਣ ਲਈ ਤੁਹਾਡੇ ਕੋਲੇ ਆਏ ਹਾਂ ਕਿ ਇਹ ਜਿਹੜੇ ਅਮੈਂਡਮੈਂਟ ਹੈ ਵਿਚਾਲੇ ਲਫ਼ਜ਼ ਪਾਇਆ ਤਾਂ ਕੋਈ ਵੀ ਸਰਕਾਰ ਕਰ ਦੂਗੀ ਜੀ। ਅਸੀਂ ਆਲਰੇਡੀ ਦਿੱਲੀ ਦੇ ਵਿੱਚ ਐਮਐਸਪੀ ਤੋਂ ਸੱਤ ਅੱਠ ਸੌ ਰੁਪਏ ਜ਼ਿਆਦਾ ਭਾਅ ਦੇ ਰਹੇ ਹਾਂ ਦਿੱਲੀ ਦੀ ਗਵਰਨਮੈਂਟ, ਠੀਕ ਹੈ ਨਾ? ਸੋ ਇਹ ਐਮਐਸਪੀ ਸ਼ੋਰ ਕਰੋ, ਪਲੱਸ ਆ ਜਿਹੜੇ ਬਿੱਲ ਨੇ ਉਹ ਰੱਦ ਥੋੜੀ ਹੋ ਗਏ ਉਹਦੇ ਨਾਲ। ਇਹ ਤਾਂ ਸਿਰਫ ਫੜਾ ਕੇ ਆਏ ਆ ਤੇ ਕਹਿੰਦੇ ਜੀ ਜਿੱਤ ਗਏ, ਜਿੱਤ ਗਏ, ਜਿੱਤ ਗਏ, ਉਹ ਗੱਲ ਹੋ ਗਈ। ਸੋ ਇਹ ਗਲਤਫਹਿਮੀ 'ਚ ਨਾ ਰਹਿਣ। ਆਮ ਆਦਮੀ ਪਾਰਟੀ ਵਿਰੋਧੀ ਪਾਰਟੀ ਹੈ, ਅਸੀਂ ਇਹਨਾਂ ਦਾ ਜਿਉਣਾ ਹਰਾਮ ਕਰ ਦਾਂਗੇ ਜਿੰਨੀ ਦੇਰ ਅਸ, ਕਿਉਂਕਿ ਇਹਨਾਂ ਬਿੱਲਾਂ ਬਾਰੇ ਕੱਲਾ ਕੱਲਾ ਕਲੌਜ਼ ਬਾਰੇ ਸਮਝਾਉਣਾ ਵੀ ਸਾਡਾ ਫਰਜ਼ ਹੈ ਕਿ ਕੀ ਨੇ ਇਹਦੇ 'ਚ ਕੀ ਲਿਖਿਆ ਹੋਇਆ ਹੈ, ਠੀਕ ਹੈ ਨਾ? ਸੋ ਜੇ ਕੱਲ ਨੂੰ ਕੋਈ ਐਮਐਸਪੀ ਖਰੀਦ ਤੋਂ ਘੱਟ ਨਹੀਂ ਖਰੀਦਦਾ ਤਾਂ ਜਿਵੇਂ ਕੱਲ ਮੀਤ ਹੋਰਾਂ ਨੇ ਕਿਹਾ ਸੀਗਾ ਉੱਥੇ ਕਰਪਸ਼ਨ ਦੇ ਜਿਹੜਾ ਮੈਂ ਮੀਤ ਜੀ ਨੂੰ ਕਹੂੰਗਾ ਉਹ ਕਲੀਅਰ ਕਰਨ ਕਿ ਜੇ ਕੋਈ ਐਮਐਸਪੀ ਨਹੀਂ ਖਰੀਦਦਾ ਵੀ ਸੌ ਕੁਇੰਟਲ ਚੋਂ ਮੈਂ ਪੰਜਾਹ ਕੁਇੰਟਲ ਖਰੀਦੂੰਗਾ ਤੇਰੀ, ਕੋਈ ਪ੍ਰਾਈਵੇਟ ਪਲੇਅਰ ਕਹਿੰਦਾ।
ਦੇਖੋ ਜੀ, ਜਿਵੇਂ ਮਾਨ ਸਾਹਿਬ ਨੇ ਪਹਿਲਾਂ ਵੀ ਕਲੀਅਰ ਕਰਤਾ ਕਿ ਜਿਹੜੇ ਕਾਨੂੰਨ ਸੈਂਟਰ ਗਵਰਨਮੈਂਟ ਨੇ ਬਣਾਇਆ, ਪਾਰਲੀਮੈਂਟ 'ਚ ਪਾਸ ਹੋਏ ਨੇ, ਉਸ ਤੋਂ ਬਾਅਦ ਰਾਸ਼ਟਰਪਤੀ ਦੀ ਮੋਹਰ ਲੱਗੀ ਹੈ, ਪੰਜਾਬ ਸਰਕਾਰ ਉਹਨਾਂ 'ਚ ਅਮੈਂਡਮੈਂਟ ਕਿੱਦਾਂ ਕਰ ਸਕਦੀ ਹੈ? ਪੰਜਾਬ ਸਰਕਾਰ ਨੂੰ ਅਸੀਂ ਕੱਲ ਵੀ ਕਿਹਾ ਸੀਗਾ ਵੀ ਜਿਹੜਾ ਕੋਈ ਆਪ ਦਾ ਜਿਹੜਾ ਕਾਨੂੰਨ ਹੈ ਉਹ ਲੈ ਕੇ ਆਉਣਾ ਚਾਹੀਦਾ। ਇਹ ਗੱਲ ਦਾ ਹੀ ਸਾਨੂੰ ਪਹਿਲਾਂ ਤੋਂ ਹੀ ਸ਼ੱਕ ਸੀ, ਇਸੇ ਕਰਕੇ ਅਸੀਂ ਵੈਸੇ ਤਾਂ ਕਾਨੂੰਨ ਮੁਤਾਬਕ ਜਿਹੜੇ ਬਿੱਲ ਨੇ ਇਹ ਸਾਨੂੰ ਪਹਿਲਾਂ ਪੰਦਰਾਂ ਦਿਨ ਪਹਿਲਾਂ ਦੇ ਮਿਲਣੇ ਚਾਹੀਦੇ ਸੀ, ਪਰ ਅਸੀਂ ਦੋ ਦਿਨ ਪਹਿਲਾਂ ਵੀ ਸੈਸ਼ਨ ਤੋਂ ਸਪੀਕਰ ਸਾਹਿਬ ਕੋਲੇ ਗਏ ਕਿਉਂਕਿ ਸਾਨੂੰ ਉਦੋਂ ਦਾ ਹੀ ਖਦਸ਼ਾ ਸੀਗਾ ਵੀ ਇਹਦੇ ਵਿੱਚ ਜਿਹੜੇ ਸਾਨੂੰ ਬਿੱਲ ਨਹੀਂ ਦੇ ਰਹੇ ਕੋਈ ਨਾ ਕੋਈ ਚਾਲ ਹੈ। ਅਸੀਂ ਸਪੀਕਰ ਸਾਹਿਬ ਕੋਲੇ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਜੀ ਪੰਦਰਾਂ ਦਿਨ ਪਹਿਲਾਂ ਨਹੀਂ, ਦੋ ਦਿਨ ਪਹਿਲਾਂ ਹੀ ਤੁਸੀਂ ਬਿੱਲਾਂ ਦੀ ਕਾਪੀ ਦਵਾ ਦਿਓ। ਸਾਨੂੰ ਦੋ ਦਿਨ ਪਹਿਲਾਂ ਨਹੀਂ ਦਿੱਤੀ, ਅਸੀਂ ਇੱਕ ਦਿਨ ਪਹਿਲਾਂ ਬੇਨਤੀ ਕੀਤੀ ਤਾਂ ਨਹੀਂ ਦਿੱਤੀ। ਅਸੀਂ ਵਿਧਾਨ ਸਭਾ ਦੇ ਅੰਦਰ ਧਰਨਾ ਲਾਇਆ ਤੇ ਵਿਧਾਨ ਸਭਾ ਦੇ ਅੰਦਰ ਜਿਹੜੇ ਫਾਈਨੈਂਸ ਮਿਨਿਸਟਰ ਨੇ ਮਨਪ੍ਰੀਤ ਸਿੰਘ ਬਾਦਲ ਨੇ ਅੰਦਰ ਕਿਹਾ ਕਿ ਜੀ ਪੰਜ ਵਜੇ ਤੱਕ ਜਿਹੜੇ ਬਿੱਲ ਨੇ ਉਹ ਸਾਰੇ ਮੈਂਬਰਸ ਨੂੰ ਮਿਲ ਜਾਣਗੇ। ਅਸੀਂ ਸਾਰੀ ਰਾਤ ਅੰਦਰ ਬੈਠੇ ਰਹੇ, ਸਾਨੂੰ ਬਿੱਲਾਂ ਦੀ ਕਾਪੀ ਤੱਕ ਨਹੀਂ ਦਿੱਤੀ ਗਈ। ਉਹ ਇਸੇ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੇ ਪਹਿਲਾਂ ਵੀ ਮਿਲੀ ਭੁਗਤ ਕਰਕੇ ਭਾਜਪਾ ਦੇ ਨਾਲ, ਜਿਹੜੇ ਦੋ ਹਜ਼ਾਰ ਉੱਨੀ ਤੋਂ ਜਿਨ੍ਹਾਂ ਨੂੰ ਪਤਾ ਸੀਗਾ, ਜਿਨ੍ਹਾਂ ਦੇ ਆਪ ਦੇ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਸੀ, ਉਹਨਾਂ ਨੇ ਅੱਜ ਵੀ ਮੋਦੀ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਇਹ ਡਰਾਮਾ ਲਿਆਂਦਾ, ਜਿਹੜਾ ਉਹਨਾਂ ਦੇ ਕੱਲ ਅੰਦਰਲੇ ਇੱਕ ਬਿਆਨ ਤੋਂ ਵੀ ਸਾਬਤ ਹੋ ਗਿਆ, ਕਿਉਂਕਿ ਮੋਦੀ ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਪੰਜਾਬ 'ਚ ਕਿਸਾਨਾਂ ਦਾ ਗੁੱਸਾ ਬਹੁਤ ਵੱਧਦਾ ਜਾ ਰਿਹਾ, ਪ੍ਰਦਰਸ਼ਨ ਬਹੁਤ ਵੱਡੇ ਲੈਵਲ ਤੇ ਹੋ ਰਹੇ ਆ, ਤੁਸੀਂ ਕਿਸਾਨ ਆਹ ਦੇਖੋ ਜੀ, ਮੈਂ ਹੁਣ ਜਿਹੜੀ ਅਮੈਂਡਮੈਂਟ ਲੈ ਆਂਦੀ, ਬਿੱਲ ਲੈ ਆਂਦਾ, ਹੁਣ ਜਿਹੜੇ ਕਿਸਾਨਾਂ ਨੂੰ ਬੇਨਤੀ ਹੈ ਤੁਸੀਂ ਧਰਨੇ ਚੱਕ ਲਓ।
ਲਓ।
ਇਹ ਗੱਲ ਤੋਂ ਸਾਫ਼ ਹੁੰਦਾ ਵੀ ਮੋਦੀ ਸਰਕਾਰ ਦੀ ਕਹਿਣ ਤੇ ਇੱਕ ਡਰਾਮਾ ਮੋਦੀ ਦੇ ਨਾਲ ਮਿਲ ਕੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਉਹ ਖੇਡਿਆ, ਜਿਹਦੇ ਨਾਲ ਇਹਨਾਂ ਨੇ ਕੱਲ ਸਾਬਤ ਕਰਤਾ ਵਿਧਾਨ ਸਭਾ 'ਚ ਕਹਿ ਕੇ ਵੀ ਤੁਸੀਂ ਜਿਹੜੇ ਆ ਧਰਨੇ ਆ ਕਿਸਾਨਾਂ ਨੂੰ ਚੱਕ ਲਓ। ਕਿਸਾਨ ਧਰਨੇ ਕੱਲ੍ਹ ਹੀ ਚੱਕਣ। ਜੇ ਤੁਸੀਂ ਕਹਿਣੇ ਹੋ ਕਿ ਅਸੀਂ ਜੀ ਉਹਦੇ 'ਚ ਅਮੈਂਡਮੈਂਟ ਕਰਤੀ, ਅਸੀਂ ਪਰਚਾ ਦੇਵਾਂਗੇ ਜਿਹੜਾ ਤਿੰਨ ਸਾਲਾਂ ਦਾ ਜਿਹੜਾ ਐਮਐਸਪੀ ਤੋਂ ਘੱਟ ਖਰੀਦੂ, ਸੈਂਟਰ ਨੇ ਸੀਸੀਐਲ ਲਿਮਟ ਬੰਦ ਕਰ ਦੇਣੀ ਹੈ। ਤੁਸੀਂ ਕਹਿੰਦੇ ਹੋ ਅਸੀਂ ਖਰੀਦ ਨਹੀਂ ਸਕਦੇ, ਸਾਡੇ ਕੋਲੇ ਪੈਸੇ ਹੈ ਨਹੀਂ। ਵਪਾਰੀ ਕਹੂਗਾ ਜੀ ਮੈਂ ਪੰਜਾਬ ਚ ਆਊਂਗਾ ਤਾਂ ਜੇ ਮੈਂ ਇਹਦੇ ਤੋਂ ਘੱਟ ਖਰੀਦੂੰਗਾ ਐਮਐਸਪੀ ਤੋਂ ਮੇਰੇ ਤੇ ਪਰਚਾ ਹੋਊਗਾ, ਤਾਂ ਦੱਸੋ ਕਿਸਾਨ ਜਾਊਗਾ ਕਿੱਧਰ ਨੂੰ, ਉਹਦੇ ਖਰੀਦੂਗਾ ਕੌਣ?
ਘੱਟ ਰੇਟ ਤੇ ਖਰੀਦੂੰਗਾ।
ਸੋ ਇਹ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਅੱਜ ਆਰ ਪਾਰ ਦੀ ਜ਼ਿੰਦਗੀ ਮੌਤ ਦੀ ਜਿਹੜੀ ਲੜਾਈ ਲੜ ਰਹੇ ਆ, ਉਹਨਾਂ ਦੇ ਨਾਲ ਕੱਲ ਅਸੀਂ ਸਮਝਦੇ ਹਾਂ ਬਹੁਤ ਵੱਡਾ ਧੋਖਾ ਹੋਇਆਗਾ। ਕੱਲ ਅਸੀਂ ਵਿਧਾਨ ਸਭਾ ਦੇ ਅੰਦਰ ਵੀ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਅਮਨ ਅਰੋੜਾ ਜੀ ਨੇ ਕੱਲ ਅਸੀਂ ਵੀ ਅੰਦਰ ਇਹ ਸਵਾਲ ਚੁੱਕੇ ਸੀਗੇ ਕਿ ਤੁਸੀਂ ਜੇ ਤੁਹਾਡੇ ਕੋਲੇ ਇਨਕਮ ਦੇ ਸੋਰਸ ਨਹੀਂ ਹੈਗੇ, ਇਹਦਾ ਕੋਲੇ ਲੋਕਾਂ ਦੀ ਗਲਤੀ ਥੋੜੀ ਹੈ। ਪੰਜਾਬ ਕੋਲੇ ਕਿੰਨੇ ਸਰੋਤ ਨੇ? ਪੰਜਾਬ ਦੇ ਵਿੱਚ ਅੱਜ ਘੱਟੋ ਘੱਟ ਸੱਤ ਸੱਤਰ ਹਜ਼ਾਰ ਕਰੋੜ ਦਾ।
ਜੇ ਜੇ ਮੈਂ ਕਹਿਣਾ ਜੇ ਪੰਜਾਬ ਸਰਕਾਰ ਐਮਐਸਪੀ ਨਹੀਂ ਦੇ ਸਕਦੀ ਗਾਰੰਟੀ ਤਾਂ ਅਸਤੀਫਾ ਦੇ ਦੇਣ ਕੈਪਟਨ ਸਾਹਿਬ, ਅਸੀਂ ਕਰਕੇ ਦਿਖਾ ਦਾਂਗੇ। ਇਹ ਥੋੜੀ ਹੁੰਦਾ। ਸਰਕਾਰਾਂ ਕੋਲੇ ਬਹੁਤ ਸਾਧਨ ਹੁੰਦੇ ਨੇ, ਸਰਕਾਰਾਂ ਕੋਲੇ ਬਹੁਤ ਪਾਵਰਾਂ ਹੁੰਦੀਆਂ ਨੇ, ਸੋ ਕਿਤੇ ਨਾ ਕਿਤੇ ਭੱਜ ਰਹੇ ਨੇ। ਸਿਰਫ ਦੋ ਤਰੀਕੇ ਕਰਕੇ ਹੀ ਜਿਹੜਾ ਬਿੱਲ ਹੈ ਉਹ ਲੁਕੋਇਆ ਜਾਂਦਾ ਹੈ ਵਿਰੋਧੀ ਪਾਰਟੀ ਤੋਂ। ਜਾਂ ਤਾਂ ਸਰਕਾਰ ਨੇ ਖੁਦ ਨਾ ਪੜ੍ਹਿਆ ਹੋਵੇ ਕਿ ਸਾਨੂੰ ਤਾਂ ਆਪ ਨਹੀਂ ਪਤਾ, ਜਾਂ ਫਿਰ ਉਹਦੇ ਵਿੱਚ ਕੁਝ ਜਿਹੜੀ ਇਹ ਵਿਰੋਧੀ ਪਾਰਟੀਆਂ ਤੋਂ ਜਾਂ ਲੋਕਾਂ ਤੋਂ ਲੁਕਾਉਣ ਵਾਲੀ ਗੱਲ ਹੋਵੇ। ਤੋਂ ਲੁਕਾਉਣ ਵਾਲੀਆਂ ਗੱਲਾਂ ਕਰਕੇ ਸਾਨੂੰ ਬਿਲਕੁਲ ਐਨ ਮੌਕੇ ਤੇ ਬਿੱਲ ਦਿੱਤਾ। ਅਸੀਂ ਕਿਸਾਨਾਂ ਕਰਕੇ ਸਾਥ ਦਿੱਤਾ ਕਿ ਇਹ ਨਾ ਮੈਸੇਜ ਜਾਵੇ ਕਿ ਜਿਹੜੇ ਨੇ ਕੋਈ ਰਾਜਨੀਤਿਕ ਪੱਧਰ ਤੇ ਕੋਈ ਇੱਥੇ ਜਿਹੜਾ ਅਸੀਂ ਦੋ ਫਾੜ ਆ। ਸੋ ਉਹ ਮੈਸੇਜ ਤਾਂ ਅਸੀਂ ਦਿੱਤਾ, ਪਰ ਅੱਜ ਫੇਰ ਕਹਿੰਦੇ ਆ, ਸਾਡੇ ਆਪੋਜੀਸ਼ਨ ਦੇ ਲੀਡਰ ਵੀ ਆ ਗਏ ਨੇ ਅੱਜ ਅੱਜ ਫੇਰ हाँ जी, हमारा हमारा विरोध ये है कि ये ये कानून नहीं बनाए, ये सिर्फ अमेंडमेंट की तजवीज की है, और अमेंडमेंट वो भी उन कानूनों में जो सेंटर ने ऑलरेडी बनाए हैं।
थोड़ा हिंदी में हिंदी में ना क्या विरोध है और क्या
वो अपने ही कानूनों में अमेंडमेंट कैसे कर देंगे? इससे पहले किसान जो हैं वो रेलवे लाइनों पर बैठे हैं, लड़ाई तो सेंटर के साथ ही है, लड़ाई में लड़ाई का तो कोई बदलाव हुआ नहीं, लड़ाई उन्हीं के साथ चलेगी। लेकिन कांग्रेस इसको ये समझ रही है हम हमने जीत लिया जी, कैप्टन साहब ने एक हिस्ट्री क्रिएट कर दी जी, किसानों का रखवाला बन गया। नो नो नो, ये कहीं ना कहीं पॉलिटिक्स है। ये किस कैप्टन साहब ऐसे पहले भी करते रहे हैं। वो हर घर में एक लिखती रूप में कार्ड दे के आए थे, गारंटी कार्ड, कि कैप्टन ने ਸਹੁੰ ਚੁੱਕੀ ਤੇ ਤੁਹਾਡੀ ਨੌਕਰੀ ਪੱਕੀ। मतलब घर घर नौकरी का ये गारंटी कार्ड दे के आए थे, किन किन को मिल गई ये पता है सबको। तो ये भी जो इन्होंने बनाए हैं, ये वैसे ही एक धोखे के कार्ड हैं ताकि किसानों के संघर्ष को डीरेल किया जा सके। किसान अभी भी वहीं बैठे हैं, लड्डू जो बांट रहे हैं वो सिर्फ कांग्रेसी बांट रहे हैं। किसान के घर पे ना तो दिवाली है, ना ही किसान के चूल्हे में आग है। तो हम ये एक कहने के लिए आए हैं कि एम एस पी की गारंटी ले पंजाब सरकार, पंजाब सरकार अपनी तरफ से एम एस पी दे। इसी बात को लेकर आज भी विधानसभा में हंगामा हुआ है, वाकआउट हुआ है और उसके लिए मैं चीमा साहब से कहूंगा।
ਦੇਖੋ, ਜਦੋਂ ਅੱਜ ਵਿਧਾਨ ਸਭਾ ਸ਼ੁਰੂ ਹੋਈ, ਵਿਧਾਨ ਸਭਾ ਸ਼ੁਰੂ ਹੋਣ ਤੋਂ ਵਿਧਾਨ ਸਭਾ ਸ਼ੁਰੂ ਹੋਣ ਤੋਂ ਬਾਅਦ ਬਹੁਤ ਸਾਰੇ ਮਾਮਲਿਆਂ ਦੇ ਉੱਤੇ ਸਾਰੇ ਵਿਧਾਇਕਾਂ ਨੇ ਬੋਲਣ ਦੀ ਕੋਸ਼ਿਸ਼ ਕੀਤੀ। ਅਮਨ ਅਰੋੜਾ ਜੀ ਨੇ ਜਿਹੜਾ ਪੁਆਇੰਟ ਆਊਟ ਕੀਤਾ, ਕਿਉਂਕਿ ਅਸੀਂ ਆ ਐਮਐਸਪੀ ਵਾਲਾ ਮੁੱਦਾ ਜਿਹੜਾ ਧੋਖਾ ਨਹੀਂ ਐਮਐਸਪੀ ਦੇਵੇ ਕੈਪਟਨ ਸਰਕਾਰ, ਇਹ ਮੁੱਦਾ ਜਿਹੜਾ ਹੈਗਾ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੈਪਟਨ ਸਾਹਿਬ ਦੇ ਸਾਹਮਣੇ ਉਠਾਉਣਾ ਚਾਹੁੰਦੇ ਸੀ। ਪਰ ਲੇਕਿਨ ਜਦੋਂ ਸਾਨੂੰ ਬੋਲਣ ਦਿੱਤਾ ਗਿਆ ਤਾਂ ਮੈਂ ਖੜੇ ਹੋ ਕੇ ਮੈਂ ਕਿਹਾ ਵੀ ਸਾਡੇ ਵਿਧਾਇਕ ਬੋਲਣਾ ਚਾਹੁੰਦੇ ਨੇ, ਤਾਂ ਮੈਂ ਖੜੇ ਹੋ ਕੇ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਜਿਹੜਾ ਭਵਨ ਆ, ਪੰਜਾਬ ਜਿਹੜੀ ਵਿਧਾਨ ਸਭਾ ਗਈ ਆ, ਇਹ ਪੰਜਾਬ ਦੇ ਲੋਕਾਂ ਦੀ ਆ, ਪੰਜਾਬ ਦੇ ਚੁਣੇ ਹੋਏ ਇੱਕ ਸੌ ਸਤਾਰਾਂ ਐਮਐਲਏਆਂ ਦੀ ਆ, ਪੂਰੇ ਪੰਜਾਬ ਦੀ ਆ, ਤਾਂ ਇਹਨੂੰ ਕਾਂਗਰਸ ਦਾ ਭਵਨ ਨਾ ਬਣਾਓ। ਸਪੀਕਰ ਸਾਹਿਬ, ਤੁਸੀਂ ਪੰਜਾਬ ਸਰਕਾਰ ਦੇ ਬੁਲਾਰੇ ਨਹੀਂ ਹੈਗੇ, ਤੁਸੀਂ ਪੂਰੇ ਸਦਨ ਦੇ ਬੁਲਾਰੇ ਹੋ, ਤੁਸੀਂ ਸਪੀਕਰ ਹੋ, ਪੂਰੀ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਹੋ। ਤੁਸੀਂ ਇਹ ਰੋਲ ਅਦਾ ਨਾ ਕਰੋ ਕਿ ਤੁਸੀਂ ਇਸ ਤਰ੍ਹਾਂ ਲੱਗ ਰਹੇ ਹੋ ਕਿ ਜਿਵੇਂ ਤੁਸੀਂ ਕਾਂਗਰਸ ਪਾਰਟੀ ਦੇ ਬੁਲਾਰੇ ਹੋਵੋ, ਔਰ ਇਸ ਤਰ੍ਹਾਂ ਲੱਗ ਰਿਹਾ ਕਿਉਂਕਿ ਤੁਹਾਨੂੰ ਸਭ ਨੂੰ ਪਤਾ, ਮੀਡੀਆ ਨੂੰ, ਤਿੰਨ ਦਿਨ ਦਾ ਸੈਸ਼ਨ ਲੱਗ ਰਿਹਾ। ਪਹਿਲਾਂ ਇੱਕ ਦਿਨ ਦਾ ਸੀਗਾ, ਫਿਰ ਅਸੀਂ ਜੋੜ ਦਿੱਤਾ, ਦੋ ਦਿਨ ਦਾ ਹੋ ਗਿਆ, ਫਿਰ ਅਸੀਂ ਦੁਬਾਰਾ ਟਰਾਈ ਕੀਤਾ, ਤਿੰਨ ਦਿਨ ਦਾ ਹੋ ਗਿਆ। ਤਿੰਨੇ ਦਿਨ ਮੀਡੀਆ ਨੂੰ ਅਲਾਉ ਨਹੀਂ ਕੀਤਾ ਗਿਆ, ਮੀਡੀਆ ਅੰਦਰ ਨਹੀਂ ਸੀ। ਜਿੰਨੀਆਂ ਗੱਲਾਂ ਵਿਰੋਧੀ ਧਿਰਾਂ ਨੇ ਬੋਲੀਆਂ, ਇੱਕ ਵੀ ਮੀਡੀਆ ਦੇ ਜ਼ਰੀਏ ਪੰਜਾਬ 'ਚ ਬਾਹਰ ਨਹੀਂ ਆ ਰਹੀ, ਕਿਉਂਕਿ ਉੱਥੇ ਅਣ ਐਲਾਨੀ ਜਿਹੜੀ ਐਮਰਜੈਂਸੀ ਆ ਉਹ ਮੀਡੀਆ ਤੇ ਲਾਈ ਹੋਈ ਹੈਗੀ। ਸੋ ਅਸੀਂ ਕਹਿ ਰਹੇ ਸੀ ਕੈਪਟਨ ਸਾਹਿਬ ਤੇ ਸਾਰਾ ਕੈਮਰਾ, ਜਿਹੜੇ ਸਰਕਾਰੀ ਕੈਮਰੇ ਨੇ, ਜਦੋਂ ਕੈਪਟਨ ਸਾਹਿਬ ਬੋਲਦੇ ਨੇ ਸਿਰਫ ਉੱਥੇ ਫੋਕਸ ਹੁੰਦੇ ਨੇ, ਜਦੋਂ ਵਿਰੋਧੀ ਧਿਰਾਂ ਬੋਲਦੀਆਂ ਨੇ ਕੋਈ ਜਿਹੜਾ ਹੈਗਾ ਕੈਮਰਾ ਨਹੀਂ ਚੱਲਦਾਗਾ। ਸੋ ਉਸ ਸਮੇਂ ਕੈਪਟਨ ਜਿਹੜਾ ਪੰਜਾਬ ਦੇ ਸਪੀਕਰ ਸਾਹਿਬ ਨੇ ਕਿਹਾ ਕਿ ਵਿਰੋਧੀ ਧਿਰ ਅੱਜ ਕੋਈ ਵੀ ਚੀਜ਼ ਨਹੀਂ ਬੋਲ ਸਕਦੀ, ਨਾ ਸਾਨੂੰ ਨੇਮ ਕੀਤਾ, ਨਾ ਸਾਡੇ ਖਿਲਾਫ ਕੋਈ ਰੈਜੋਲੂਸ਼ਨ ਪਾਸ ਕੀਤਾ। ਸਾਨੂੰ ਕਿਹਾ ਗਿਆ ਕਿ ਜਿਹੜੀ ਵਿਰੋਧੀ ਧਿਰ ਆ, ਖਾਸ ਤੌਰ ਤੇ ਆਮ ਆਦਮੀ ਪਾਰਟੀ, ਉਹ ਇਸ ਵਿਧਾਨ ਸਭਾ ਦਾ ਜਿਹੜਾ ਰਹਿੰਦਾ ਸੱਤਰ ਆ ਉਹ 'ਚ ਕੋਈ ਗੱਲਬਾਤ ਨਹੀਂ ਹੋਊਗੀ, ਤੁਸੀਂ ਬੈਠ ਕੇ ਸੁਣ ਸਕਦੇ ਹੋ, ਤੁਸੀਂ ਵਿਧਾਨ ਸਭਾ 'ਚ ਕੁਝ ਨਹੀਂ ਬੋਲ ਸਕਦੇ। ਤਾਂ ਉਹਦੇ ਪ੍ਰੋਟੈਸਟ ਵਜੋਂ ਆਮ ਆਦਮੀ ਪਾਰਟੀ ਜਿੰਨੇ ਸਮੁੱਚੇ ਐਮਐਲਏ ਸਾਹਿਬਾਨ ਨੇ ਅਸੀਂ ਵਾਕਆਊਟ ਕੀਤਾਗਾ। ਸਰਕਾਰ ਤੋਂ ਸਾਡੀ ਮੰਗ ਸੀ ਕਿ minimum support price minimum support price ਜਿਹੜੀ ਆ ਉਹ ਪੰਜਾਬ ਸਰਕਾਰ ਡਿਕਲੇਅਰ ਕਰੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਨੇ ਦੱਸਿਆ, ਜਿਸ ਤਰ੍ਹਾਂ ਮੀਤ ਹੇਅਰ ਜੀ ਨੇ ਐਕਸਪਲੇਨ ਕੀਤਾਗਾ ਕਿ ਕੱਲ ਦੇ ਜਿਹੜੇ ਕਾਨੂੰਨ ਨੇ ਉਹ ਕਿਵੇਂ ਪੰਜਾਬ ਦੇ ਪੰਜਾਬੀਅਤ ਨਾਲ, ਪੰਜਾਬ ਨਾਲ ਕਿਵੇਂ ਧੋਖਾ ਨੇ।
ਅਮਨਜੀਤ ਮਸਤਨ।
ਕੱਲ ਅਸੀਂ ਇੱਕੋ ਇੱਕ ਮੈਸੇਜ ਦੇਣ ਦਾ ਯਤਨ ਕੀਤਾ ਕਿ ਪੂਰਾ ਪੰਜਾਬ ਪੂਰਾ ਪੰਜਾਬ ਇਕੱਠਾ ਗਾ, ਪੂਰਾ ਪੰਜਾਬ ਇਹਨਾਂ ਬਿੱਲਾਂ ਦਾ ਵਿਰੋਧ ਕਰਦਾਗਾ, ਪਰ ਜਿਹੜੀਆਂ ਟੈਕਨੀਕਲਟੀਜ਼ ਨੇਗੀਆਂ, ਜਿਹੜੀਆਂ ਵਿੱਚ ਘਾਟਾਂ ਨੇਗੀਆਂ, ਉਹ ਐਕਸਪਰਟ ਨੇ ਦੱਸੀਆਂ ਨੇ ਕਿ ਕਿਸ ਤਰ੍ਹਾਂ ਇਹ ਐਕਟ ਜਿਹੜਾ ਹੈਗਾ, ਇਹ ਬਹੁਤ ਸਾਰੇ ਐਕਟਾਂ ਦੀ ਵਾਇਲੇਸ਼ਨ ਆ, ਕਿਸ ਤਰ੍ਹਾਂ ਇਸ ਐਕਟ ਦੇ ਨਾਲ ਕੋਈ ਜਿਹੜਾ ਮਸਲਾ ਨਹੀਂ ਹੱਲ ਹੋਣਾਗਾ। ਸੋ ਅੱਜ ਅਸੀਂ ਵਾਕਆਊਟ ਜਿਹੜਾ ਕੀਤਾਗਾ, ਕਿਉਂਕਿ ਸਾਡੀ ਜਿਹੜੀ ਜ਼ਬਾਨ ਆ, ਪੂਰੇ ਪੰਜਾਬ ਦੀ ਜਿਹੜੀ ਆਵਾਜ਼ ਆ, ਉਸ ਆਵਾਜ਼ ਨੂੰ ਦਬਾਉਣ ਦੇ ਲਈ ਪੰਜਾਬ ਵਿਧਾਨ ਸਭਾ ਦੇ ਅੰਦਰ ਕੈਪਟਨ ਸਾਹਿਬ ਨੇ, ਸਪੀਕਰ ਸਾਹਿਬ ਨੇ ਰੋਲ ਨਿਭਾਇਆਗਾ। ਸਾਡੇ ਤੇ ਜਿਹੜੀ ਆਣਾ ਲਈ ਪਾਬੰਦੀ ਲਾਈ ਗਈ। ਸੋ ਹੁਣ ਮੈਂ ਅਮਨ ਅਰੋੜਾ ਜੀ ਨੂੰ ਕਹੂੰਗਾ ਕਿ ਜਿਹੜੇ ਕੁਝ ਪੁਆਇੰਟ ਜਿਹੜੇ ਹੈਗੇ ਨੇ ਉਹ ਰਹਿ ਗਏ, ਉਹਨਾਂ ਤੇ ਐਕਸਪਲੇਨ ਕਰਨਗੇ।
ਅਮਨ ਜੀ ਆ ਜਾਓ ਇੱਧਰ, ਆ ਜਾਓ, ਆ ਜਾਓ।
ਬਾਅਦ ਦੇ ਦੇਣਾ ਸਵਾਲ।
ਦੋਸਤੋ, ਸਾਥੀਓ, ਸਤਿ ਸ਼੍ਰੀ ਅਕਾਲ। ਅ, ਦੋਸਤੋ, ਮੇਰੇ ਤੋਂ ਪਹਿਲਾਂ ਸਾਡੇ ਅ, ਪਾਰਟੀ ਪ੍ਰਧਾਨ ਭਗਵੰਤ ਮਾਨ ਜੀ ਨੇ, ਹਰਪਾਲ ਚੀਮਾ ਜੀ ਨੇ, ਮੀਤ ਹੇਅਰ ਜੀ ਨੇ ਸਾਰੀ ਗੱਲ ਕੀਤੀ ਹੈ। ਮਸਲਾ ਸਿਰਫ ਔਰ ਸਿਰਫ ਇੱਕੋ ਗੱਲ ਦਾ ਹੈ ਕਿ ਐਮਐਸਪੀ ਐਸ਼ੋਰਡ, ਗਰੰਟੀਡ ਮਿਲਣੀ ਚਾਹੀਦੀ ਹੈ। ਲੀਗਲ ਰਾਈਟ ਹੈ ਜਿਹੜਾ, ਉਹ ਕਿਸਾਨਾਂ ਨੂੰ ਮਿਲ ਸਕਦਾ ਹੈ। ਮੋਦੀ ਸਰਕਾਰ ਭੱਜ ਗਈ ਤੇ ਅਸੀਂ ਇਹੀ ਉਸ ਦਿਨ ਧਰਨੇ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀਗਾ ਕਿ ਸਾਰੇ ਕਿਸਾਨਾਂ ਨੂੰ ਜਿਹੜਾ ਲੀਗਲ ਰਾਈਟ ਹੈ, ਉਹ ਮਿਲਣਾ ਚਾਹੀਦਾ ਹੈ। ਅਸੀਂ ਵੀ ਕੱਲ ਉਹੀ ਮੰਗ ਕਰ ਰਹੇ ਸੀਗੇ ਤੇ ਕੈਪਟਨ ਅਮਰਿੰਦਰ ਸਿੰਘ ਨੇ, ਜਦੋਂ ਅਸੀਂ ਸਾਰਿਆਂ ਨੇ ਮਸਲਾ ਚੱਕਿਆ, ਕੈਪਟਨ ਅਮਰਿੰਦਰ ਸਿੰਘ ਖੜੇ ਹੋ ਕੇ ਕਹਿੰਦੇ ਨੇ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਹੁਣ ਅੱਜ ਅਸੀਂ ਉਹਨਾਂ ਨੂੰ ਪੈਸੇ ਕਿਵੇਂ ਇਕੱਠੇ ਕੀਤੇ ਜਾ ਸਕਦੇ ਨੇ, ਇਹਦਾ ਵੀ ਹੱਲ ਦੱਸਣ ਲੱਗੇ ਸੀਗੇ, ਪਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਬੋਲਣ ਨਹੀਂ ਦਿੱਤਾ ਹੈਗਾ। ਮੈਂ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਕਿ ਅੱਜ ਇੱਕ ਵਿਜੀਲੈਂਸ ਕਮਿਸ਼ਨ ਦੇ ਨਾਲ, ਦਾ Punjab State Vigilance Commission Bill ਦੋ ਹਜ਼ਾਰ ਵੀਹ, ਇਹ ਇਹਨਾਂ ਨੇ ਪੇਸ਼ ਕੀਤਾ ਕੀਤਾ ਸੀਗਾ ਤੇ ਜਦੋਂ ਇਹ ਇਹ ਬਿੱਲ ਸਾਨੂੰ ਮਿਲਿਆ, ਸੌਫਟ ਕਾਪੀ ਇਹਦੀ ਈਮੇਲ ਆਈ ਹੈ ਐਤਵਾਰ ਰਾਤ ਨੂੰ ਸਾਢੇ ਅੱਠ ਵਜੇ, ਯਾਨੀ ਕਿ ਅਠਾਰਾਂ ਤਰੀਕ ਨੂੰ। ਉੱਨੀ ਤਾਰੀਖ ਨੂੰ ਮੈਂ ਇਹਦੀ ਅਮੈਂਡਮੈਂਟ ਸੀ ਜਿਹੜੀ, ਉਹ ਦੇ ਦਿੱਤੀ ਤੇ ਉਸੇ ਦਿਨ ਜਾਂ ਅਗਲੇ ਦਿਨ ਇਹਨਾਂ ਨੇ ਸਵੇਰੇ ਦਸ ਵਜੇ ਮੈਨੂੰ ਆ ਬਿੱਲ ਦੀ ਅਮੈਂਡਮੈਂਟ ਨਹੀਂ ਪੇਸ਼ ਕਰ ਸਕਦਾ ਮੈਂ, ਇਹ ਰਿਜੈਕਟ ਕਰਕੇ ਦੇ ਦਿੱਤੀ। ਤੇ ਇਹਦਾ ਕਾਰਨ ਕੀ ਸੀਗਾ? ਇਹਦੇ 'ਚ ਲਿਖਿਆ ਕਿ ਆਨਰੇਬਲ ਸਪੀਕਰ ਨੇ ਇਸ ਕਰਕੇ ਰਿਜੈਕਟ ਕਰ ਦਿੱਤਾ ਕਿ ਮਿਨੀਮਮ ਕਲੀਅਰ ਟੂ ਡੇਜ਼, ਯਾਨੀ ਕਿ ਅੜਤਾਲੀ ਘੰਟੇ ਹਜੇ ਨਹੀਂ ਹੋਇਆ ਕਿ ਤੁਸੀਂ ਅੜਤਾਲੀ ਘੰਟੇ ਪਹਿਲਾਂ ਦੇਣਾ ਸੀਗਾ। ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਤੁਹਾਡੀ ਮੇਲ ਹੈ, ਜਿਹੜਾ ਸਾਨੂੰ ਬਿੱਲ ਹੈ, ਉਹ ਐਤਵਾਰ ਨੂੰ ਰਾਤ ਨੂੰ ਸਾਢੇ ਅੱਠ ਵਜੇ ਮਿਲਦਾ ਹੈ ਤੇ ਮੰਗਲਵਾਰ ਨੂੰ ਤੁਸੀਂ ਮੈਨੂੰ ਇਹ ਰਿਜੈਕਸ਼ਨ ਦੇ ਹ- ਕਾਗਜ਼ ਹੱਥ 'ਚ ਫੜਾ ਦਿੰਦੇ ਹੋ। ਛੱਤੀ ਘੰਟਿਆਂ ਦੇ ਵਿੱਚ ਅੜਤਾਲੀ ਘੰਟੇ ਕਿਵੇਂ ਪੂਰੇ ਹੋ ਸਕਦੇ ਨੇ? ਮੈਂ ਇਹ ਸਪੀਕਰ ਸਾਹਿਬ ਤੋਂ, ਸਰਕਾਰ ਤੋਂ ਪੁੱਛਣਾ ਚਾਹੁੰਦਾ ਸੀਗਾ। ਇਹਦੇ 'ਚ ਹੁਣ ਅਸੀਂ ਇਸ ਬਿੱਲ ਦੇ ਵਿੱਚ ਹੈ ਕੀ? ਇਸ ਬਿੱਲ ਦੇ ਵਿੱਚੋਂ ਜੇ ਸਹੀ ਮਾਇਨੇ ਦੇ ਵਿੱਚ ਐਮਐਸਪੀ ਜੋਗੇ ਪੈਸੇ ਨੇ ਜਿਹੜੇ, ਉਹ ਕੱਢੇ ਜਾ ਸਕਦੇ ਨੇ। ਪੰਜਾਬ ਦੇ ਵਿੱਚ ਅਸੀਂ ਲੰਮੇ ਸਮੇਂ ਤੋਂ, ਮਾਨ ਸਾਹਿਬ, ਚੀਮਾ ਸਾਹਿਬ, ਸਾਰੀ ਪਾਰਟੀ ਕਹਿੰਦੀ ਆ ਰਹੀ ਹੈ ਕਿ ਤੀਹ ਪੈਂਤੀ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਮਾਫੀਆ ਦੇ ਹੱਥਾਂ ਦੇ ਵਿੱਚ ਚਲਾ ਜਾਂਦਾ ਹੈ, ਸਰਕਾਰ ਦੇ ਲੀਡਰਾਂ ਦੇ, ਅਫਸਰਾਂ ਦੇ ਕੋਲ ਚਲਾ ਜਾਂਦਾ ਹੈ। ਉਹ ਲੈ ਕੇ ਕਿਵੇਂ ਆਉਣਾ? ਉਹ ਵਿਜੀਲੈਂਸ ਰਾਹੀਂ ਲੈ ਕੇ ਆਂਦਾ ਜਾ ਸਕਦਾ ਹੈ। ਇਸ ਦੇ ਵਿੱਚ ਉਹ ਕਹਿੰਦੇ ਕਿ ਵਿਜੀਲੈਂਸ ਕਮਿਸ਼ਨ ਬਣਾਵਾਂਗੇ ਤੇ ਕਮਿਸ਼ਨ ਬਣਾਉਣ ਲਈ ਕਮੇਟੀ ਬਣਾਊ ਕਿਹੜਾ? ਕਮਿਸ਼ਨ ਦੇ ਮੈਂ- ਜਿਹੜਾ ਚੀਫ ਔਰ ਮੈਂਬਰ ਨੇ, ਉਹ ਅਪਾਇੰਟ ਕੌਣ ਕਰੂਗਾ? ਮੁੱਖ ਮੰਤਰੀ, ਸਪੀਕਰ ਤੇ ਸੀਨੀਅਰ ਮੋਸਟ ਮੰਤਰੀ, ਤੇ ਉਹਨਾਂ ਦੀ ਰੈਕਮੈਂਡੇਸ਼ਨਸ ਦੇ ਉੱਪਰ ਸਟੇਟ ਗਵਰਨਮੈਂਟ ਹੈ ਜਿਹੜੀ, ਉਹ ਚੀਫ ਡਾਇਰੈਕਟਰ ਆਫ ਵਿਜੀਲੈਂਸ ਲਾਏਗੀ। ਮੇਰੇ ਕਹਿਣ ਦਾ ਮਤਲਬ ਹੈ ਕਿਹਦੀ ਕਿਹਦੀ ਸਿਫਾਰਿਸ਼ ਤੇ? State chief secretary, state ਚੀਫ ਵਿਜੀਲੈਂਸ ਕਮਿਸ਼ਨਰ ਔਰ ਐਡਮਿਨਿਸਟ੍ਰੇਟਿਵ ਸੈਕਟਰੀ। ਮੇਰੇ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਮਾਫੀਆ ਚਲਾਉਂਦੀਆਂ ਹੁੰਦੀਆਂ ਨੇ ਤੇ ਸਰਕਾਰੀ ਸਾਰੇ ਬੰਦੇ ਨੇ ਜਿਹੜੇ, ਉਹੀ ਵਿਜੀਲੈਂਸ ਕਮਿਸ਼ਨ ਦੇ ਵਿੱਚ ਸਾਰਿਆਂ ਦਾ ਰੋਲ ਹੈ। ਮੈਂ ਇਹਦੇ ਚ ਅਮੈਂਡਮੈਂਟ ਇਹ ਦੇਣੀ ਚਾਹੁੰਦਾ ਸੀਗਾ ਕਿ ਜਦੋਂ ਤੁਸੀਂ vigilance commissioner, chief commissioner appoint ਕਰਨੇ ਨੇ, ਉਹਦੇ ਵਿੱਚ ਲੀਡਰ ਆਫ ਆਪੋਜੀਸ਼ਨ ਮੈਂਬਰ ਹੋਣਾ ਚਾਹੀਦਾ ਹੈ, ਉਹਦੇ 'ਚ Chief Justice Punjab and Haryana member ਹੋਣਾ ਚਾਹੀਦਾ ਹੈ, ਤਾਂ ਕਿ ਇੱਕ ਨਿਊਟਰਲ, ਇੱਕ ਇਮਾਨਦਾਰ ਬੰਦਾ ਜਿਹੜਾ ਉਹ ਚੀਫ ਵਿਜੀਲੈਂਸ ਕਮਿਸ਼ਨਰ ਲੱਗ ਸਕੇ, ਤਾਂ ਕਿ ਉਹ ਸਾਰੇ ਦੇ ਉੱਪਰ ਨਜ਼ਰ ਰੱਖ ਸਕੇ। ਪਰ ਇਹ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਖੁਦ ਆਪ ਕਲੀਨ ਚਿੱਟਾਂ ਵੰਡਣ ਵਾਲੀ ਸਰਕਾਰ ਹੈ ਜਿਹੜੀ, ਉਹ ਬਣ ਚੁੱਕੀ ਹੈ। ਆ ਹੁਣ ਦੋ ਮਸਲਿਆਂ ਦੇ ਉੱਪਰ, ਸਕਾਲਰਸ਼ਿਪ ਸਕੈਮ ਦੇ ਉੱਪਰ ਵੀ ਔਰ ਜਿਹੜਾ ਜ਼ਮੀਨ ਦਾ ਨੂਰਪੁਰ ਬੇਦੀ ਦੇ ਵਿੱਚ ਸਕੈਮ ਹੋਇਆ, ਉਹਦੇ ਬਾਰੇ ਵੀ captain Amarinder Singh clean chit Sadhu Singh Dharamsot ਨੂੰ ਦੇ ਚੁੱਕੇ। ਸੋ ਡਾਕੂ ਚੋਰਾਂ ਨੂੰ ਅਪਾਇੰਟ ਕਰ ਰਹੇ ਨੇ, ਚੋਰ ਅੱਗੇ ਸਿਫਾਰਸ਼ਾਂ ਕਰਕੇ ਜੇਬ ਕਤਰਿਆਂ ਨੂੰ ਅਪਾਇੰਟ ਕਰ ਰਹੇ ਨੇ। ਪੰਜਾਬ ਕਿਵੇਂ ਬਚੂਗਾ? ਜੇ ਇਹ ਇਮਾਨਦਾਰ ਹੋਣ ਤੇ ਉਸ ਕਮੇਟੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਔਰ ਜੇ ਚੀਫ ਜਸਟਿਸ ਹੁੰਦੇ ਤੇ ਇੱਕ ਚੰਗਾ ਕਮਿਸ਼ਨ ਬਣ ਸਕਦਾ ਜਿਹੜਾ ਕਿ ਸਾਰੇ ਮਾਫੀਆ ਨੂੰ ਕੰਟਰੋਲ ਕਰਨ ਦੇ ਚੰਗੀ ਭੂਮਿਕਾ ਨਿਭਾ ਸਕਦਾ ਹੈ। ਪਰ ਕਿਉਂਕਿ ਇਹਨਾਂ ਦੀ ਨੀਅਤ ਦੇ ਵਿੱਚ ਖੋਟ ਹੈ, ਜਿਹਦੀ ਵਜ੍ਹਾ ਕਰਕੇ ਅੱਜ ਨਾ ਪੈਸਾ ਆ ਰਿਹਾ ਤੇ ਨਾ ਐਮਐਸਪੀ ਹੈ ਜਿਹੜੀ ਉਹ ਦੇਣ ਦੇ ਲਈ ਹੱਥ ਖੜੇ ਕਰ ਕਰੀ ਜਾਂਦੇ ਨੇ। ਜਿਸ ਦਿਨ ਆਮ ਆਦਮੀ ਪਾਰਟੀ ਦੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਵਾਲੀ ਸਰਕਾਰ ਪੰਜਾਬ ਦੇ ਵਿੱਚ ਬਣ ਜਾਂਦੀ ਹੈ, ਉਸ ਦਿਨ ਪੂਰੇ ਕਿਸਾਨਾਂ ਨੂੰ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਐਸ਼ੋਰਡ ਲੀਗਲ ਰਾਈਟ ਦੇਣ ਦੇ ਲਈ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵਚਨਬੱਧ ਹੈ। ਇਹ ਅਸੀਂ ਗੱਲ ਅੱਜ ਰੱਖਣੀ ਚਾਹੁੰਦਾ ਸੀਗਾ, ਪਰ ਉਹ ਸੁਣਨ ਦੀ ਬਜਾਏ ਉਹਨਾਂ ਨੇ ਸਾਨੂੰ ਬਾਹਰ ਕੱਢਣਾ ਬਿਹਤਰ ਸਮਝਿਆ। ਹੁਣ ਮਾਨ ਸਾਹਿਬ ਐਡਰੈਸ ਕਰਨਗੇ।
ਇਹੀ ਕਾਂਗਰਸ ਹੈ, ਇਹੀ ਕਾਂਗਰਸ ਹੈ ਜਿਹੜੀ ਲੋਕ ਸਭਾ ਦੇ ਵਿੱਚ ਕਹਿੰਦੀ ਹੈ ਕਿ ਸਾਨੂੰ ਬੋਲਣ ਨਹੀਂ ਦਿੱਤਾ ਜਾਂਦਾ ਹੈ, ਅਸੀਂ ਆਪੋਜੀਸ਼ਨ 'ਚ ਹਾਂ, ਸਾਨੂੰ ਬਾਹਰ ਕੱਢ ਦਿੱਤਾ ਜਾਂਦਾ, ਸਾਡੇ ਮਾਈਕ ਬੰਦ ਕਰ ਦਿੱਤੇ ਜਾਂਦੇ ਨੇ। ਤੇ ਇਹੀ ਕਾਂਗਰਸ ਸੱਤਾ 'ਚ ਇੱਥੇ ਇੱਥੇ ਕਹਿੰਦੇ ਜੀ ਅਸੀਂ ਆਪੋਜੀਸ਼ਨ ਨੂੰ ਬੋਲਣ ਨਹੀਂ ਦਿੰਦੇ। ਸੋ ਕਹਿਣਾ ਕੁਝ ਹੋਰ, ਕਰਨਾ ਕੁਝ ਹੋਰ, ਇਹ ਨਹੀਂ ਚੱਲੂਗਾ। ਆਮ ਆਦਮੀ ਪਾਰਟੀ ਮੁੱਖ ਵਿਰੋਧੀ ਧਿਰ ਹੋਣ ਦਾ ਫਰਜ਼ ਨਿਭਾਉਂਦੀ ਰਹੂਗੀ। ਇਹਨਾਂ ਬਿੱਲਾਂ ਦੇ ਕੱਲੇ ਕੱਲੇ ਕਲੌਜ਼ ਬਾਰੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਖੇਤੀ ਵਿਗਿਆਨੀਆਂ ਨਾਲ ਵੀ ਸਲਾਹ ਕਰਕੇ ਲੋਕਾਂ ਨੂੰ ਵੀ ਦੱਸਦੇ ਰਵਾਂਗੇ। ਅਸੀਂ ਹਰ ਵਕਤ ਕਿਸਾਨਾਂ ਦੇ ਨਾਲ ਆ, ਉਹਦੇ ਵਾਸਤੇ ਜੋ ਕੁਝ ਵੀ ਸਾਨੂੰ ਕਰਨਾ ਪਵੇ ਅਸੀਂ ਕਿਸਾਨਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹਾਂ।
ਮਾਨ ਸਾਹਿਬ, ਸੁਨੀਲ ਜਾਖੜ ਸੁਨੀਲ ਸੁਨੀਲ ਜਾਖੜ ਜੀ ਨੇ ਕਿਹਾ ਹੈ ਕਿ ਜਿੱਦਾਂ ਪੰਜਾਬ ਵਿਧਾਨ ਸਭਾ ਨੇ ਰਸਤਾ ਦਿਖਾਇਆ ਹੈ ਇਹਨਾਂ ਬਿੱਲਾਂ ਨੂੰ ਰਿਜੈਕਟ ਕਰਕੇ ਤੇ ਅਮੈਂਡਮੈਂਟ ਕਰਕੇ, ਸੇਮ ਦਿੱਲੀ ਦੀ ਆਪ ਸਰਕਾਰ ਨੂੰ ਵੀ ਕਰਨਾ ਚਾਹੀਦਾ ਹੈ।
ਸਰ, ਅਸੀਂ ਤਾਂ ਪਹਿਲੀ ਸਵਾਮੀਨਾਥਨ ਤੋਂ ਬਾਅਦ ਸਾਢੇ ਅੱਠ ਸੌ ਰੁਪਏ ਉੱਥੇ ਪੈਸੇ ਦੇ ਰਹੇ ਹਾਂ।
ਇਹਨਾਂ ਬਿੱਲਾਂ ਦੇ ਬਾਰੇ ਕਹਿ
ਸਰ, ਬਿੱਲ ਤਾਂ ਕੁਝ ਵੀ ਨਹੀਂ ਹੈਗੇ, ਇਹ ਤਾਂ ਕਾਗਜ਼ ਹੈ, ਇਹ ਤਾਂ ਕਾਗਜ਼ ਹੈ। ਇਹਨਾਂ ਨਾਲ ਕਿਹੜਾ ਕਾਨੂੰਨ ਲਾਗੂ ਹੋ ਗਿਆ ਅੱਜ ਤੋਂ? ਕੁਝ ਵੀ ਨਹੀਂ। ਸੋ ਅਸੀਂ ਤਾਂ ਆਲਰੇਡੀ ਕਿਸਾਨਾਂ ਨੂੰ, ਇੱਕ ਮਿੰਟ, ਦਿੱਲੀ ਦੇ ਵਿੱਚ ਵੀਹ ਹਜ਼ਾਰ ਰੁਪਏ ਪਰ ਏਕੜ ਜੇ ਕੋਈ ਜਿਹੜੀ ਬੇਮੌਸਮੀ ਬਰਸਾਤ ਹੁੰਦੀ ਹੈ ਉਹ ਮਿਲਦਾ ਬਿਨਾਂ ਬਿਨਾਂ ਕਿਸੇ ਗਰਦੌਰੀ ਤੋਂ, ਗਰਦੌਰੀਆਂ ਬਾਅਦ ਚ ਨੇ। ਤੇ ਦਿੱਲੀ ਦੇ ਵਿੱਚ ਅੱਠ ਸੌ ਤੋਂ ਸਾਢੇ ਅੱਠ ਸੌ ਰੁਪਏ ਐਮਐਸਪੀ ਤੋਂ ਉੱਪਰ ਭਾਅ ਮਿਲ ਰਿਹਾ। ਅਸੀਂ ਤਾਂ ਆਲਰੇਡੀ ਉੱਥੇ ਕਿਸਾਨਾਂ ਨੂੰ
ਦਿੱਲੀ ਵਿਧਾਨ ਸਭਾ ਚ ਇਹਨਾਂ ਨੂੰ ਰਿਜੈਕਟ ਕਰਨੇ ਦੀ ਅਮੈਂਡਮੈਂਟ ਦੀ ਕੋਈ ਲੋੜ ਨਹੀਂ ਹੈ, ਕੋਈ ਲੋੜ ਨਹੀਂ ਹੈ।
ਸਰ, ਇਹਦਾ ਕੋਈ ਫਾਇਦਾ ਹੀ ਨਹੀਂ, ਇਹਦਾ ਕੋਈ ਫਾਇਦਾ ਹੀ ਨਹੀਂ। ਇਹ ਤਾਂ ਕਾਗਜ਼ ਹੈ, ਇਹ ਤਾਂ ਅਮੈਂਡਮੈਂਟ ਹੈ।
ਉਹਦੇ
ਕੁਝ ਵੀ ਨਹੀਂ ਹੈ, ਕੱਲ ਤੁਸੀਂ ਨਾਲ ਵੀ ਤੁਰ ਪਏ।
ਸਰ, ਮੈਂ ਅਸੀਂ ਫੇਰ ਮੈਂ ਪਹਿਲਾਂ ਕਿਹਾ, ਪਹਿਲਾਂ ਕਿਹਾ, ਦੇਖੋ ਪਤਾ ਕੀ, ਦੇਖੋ ਗੱਲ ਤਾਂ ਸੁਣ, ਗੱਲ ਤਾਂ ਸੁਣੋ।
ਮੈਸੇਜ ਦਿੱਤਾ ਪੰਜਾਬ ਨੇ ਕਿ
ਤੁਸੀਂ ਕਿਉਂ ਨਹੀਂ ਕਰ ਰਹੇ?
ਗਵਰਨਰ ਦੇ ਕੋਲ ਗਏ ਹੋ ਕੱਲ ਸਾਰੀ ਆਮ
ਤੁਸੀਂ ਲੋਕਾਂ ਨੂੰ
ਤੁਹਾਡੇ ਵੱਲੋਂ ਦਿਖਾਏ ਜਾ ਰਹੀ ਸੀ, ਉਸ ਤੋਂ ਬਾਅਦ ਤੁਸੀਂ ਹੁਣ ਕਹਿ ਰਹੇ ਹੋ ਤੁਸੀਂ ਨਾਲ ਵੀ ਜਾ ਰਹੇ
ਜਵਾਬ ਜਵਾਬ ਦੇ ਰਹੇ, ਜਵਾਬ ਦੇ ਜਵਾਬ ਦੇ ਰਹੇ ਜੀ, ਜਵਾਬ ਜਵਾਬ ਦੇ ਰਹੇ, ਜਵਾਬ ਦੇ ਰਹੇ।
ਖੜ ਜਾਓ ਇੱਕ ਮਿੰਟ, ਕੱਲਾ ਕੱਲਾ ਪਲੀਜ਼, ਕੱਲਾ ਕੱਲਾ
ਮੈਂ ਆਉਣ ਸਾਰ ਗੱਲ ਕਹੀ ਹੈ, ਮੈਂ ਆਉਣ ਸਾਰ ਗੱਲ ਕਹੀ ਹੈ ਕਿ ਅਸੀਂ ਕੱਲ, ਹਾਲਾਂਕਿ ਸਾਨੂੰ ਬਿੱਲ ਬਹੁਤ, ਜਿਸ ਤਰ੍ਹਾਂ ਅਮਨ ਹੋਰਾਂ ਨੇ ਦੱਸਿਆ, ਐਨ ਮੌਕੇ ਤੇ ਪੰਜ ਦਸ ਮਿੰਟ ਪਹਿਲਾਂ ਦੇਖ ਕੇ ਬਿੱਲ ਤੇ ਬਿੱਲ ਨੂੰ ਹੌਸ਼ ਪੌਸ਼ ਪਾਸ ਕਰਾ ਕੇ ਉਸ ਤੋਂ ਬਾਅਦ ਰਾਜ ਭਵਨ ਜਾਣ ਦਾ ਮੈਸੇਜ ਆਇਆ।
ਇੱਕ ਮਿੰਟ, ਦਸ ਪੰਜ ਮਿੰਟ, ਦਸ ਵੱਜ ਕੇ ਪੰਜ ਮਿੰਟ।
ਤਾਂ ਅਸੀਂ ਕੱਲ ਇਹ ਮੈਸੇਜ ਦੇਣ 'ਚ ਕਾਮਯਾਬ ਹੋਏ ਹਾਂ ਪੰਜਾਬ ਵਾਲੇ ਸਾਰੇ ਸੈਂਟਰ ਨੂੰ ਕਿ ਅਸੀਂ ਇਸ ਮਾਮਲੇ ਤੇ ਇਕੱਠੇ ਹਾਂ, ਪਰ ਮਨ ਮਰਜ਼ੀ ਕਰੇ ਜਾਂ ਇਹ ਫੁੱਲ ਝੜੀਆਂ ਆਤਿਸ਼ਬਾਜ਼ੀਆਂ ਚਲਾਉਣ ਕਾਂਗਰਸ ਵਾਲੇ, ਇਹ ਉਹਨਾਂ ਦੀ ਗਲਤਫਹਿਮੀ ਹੈ। ਅਸੀਂ ਵਿਰੋਧੀ ਧਿਰ ਦਾ ਰੋਲ ਜਿਹੜਾ ਉਹ ਨਿਭਾਉਂਦੇ ਰਵਾਂਗੇ ਤੇ ਇਹਨਾਂ ਬਿੱਲਾਂ ਦੀਆਂ ਜਿਹੜੀਆਂ ਕਲੌਜ਼ਸ ਨੇ, ਕਮਜ਼ੋਰੀਆਂ ਨੇ, ਉਹ ਪਬਲਿਕ ਨੂੰ ਅਸੀਂ ਦੱਸਦੇ ਰਵਾਂਗੇ।
ਆਮ ਪਬਲਿਕ ਦੇ ਮਨ 'ਚ ਤਾਂ ਇਹੀ ਚੀਜ਼ ਗਈ ਹੈ ਨਾ ਕਿ ਸਾਰੇ ਇਸ ਚੀਜ਼ ਤੇ ਇਕੱਠੇ ਹੋ ਕੇ ਗਏ ਨੇ। ਹੁਣ ਤੁਸੀਂ ਕਹਿ ਰਹੇ ਹੋ ਆਮ ਪਬਲਿਕ ਦੇ ਵਿੱਚ ਕੀ ਮੈਸੇਜ ਗਿਆ?
ਨਹੀਂ ਨਹੀਂ ਨਹੀਂ, ਅਸੀਂ ਤਾਂ ਅਸੀਂ ਤਾਂ ਅਸੀਂ ਬਿੱਲਾਂ ਤੇ ਕਿਹਾ ਜੀ। ਐਮਐਸਪੀ ਜਿਹੜੀ ਹੈ, ਇਹਨਾਂ ਨੇ ਕਹਿਤਾ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ ਤਿੰਨ ਸਾਲ, ਜੇ ਸੈਂਟਰ ਨੇ ਐਮਐਸਪੀ ਨਾ ਦਿੱਤੀ ਫਿਰ ਕਿਹੜਾ ਘੱਟ ਕਿਹੜਾ ਵੱਧ?
ਪੰਜਾਬ, ਇੱਕ ਮਿੰਟ, ਪੰਜਾਬ ਵਿਧਾਨ ਸਭਾ ਦੇ ਅੰਦਰ
ਇਹ ਦੇਖੋ ਸੇਮ ਇਹਨਾਂ ਨੂੰ ਪੰਜਾਬ ਐਕਟ ਲਿਆਉਣੇ ਚਾਹੀਦੇ ਸੀ, ਨਾ ਕਿ ਅਮੈਂਡਮੈਂਟ। ਉਹਨਾਂ 'ਚ ਅਮੈਂਡਮੈਂਟ ਤੇ ਐਕਟ 'ਚ ਫਰਕ ਹੈ, ਪੰਜਾਬ ਦਾ ਐਕਟ ਲਿਆਉਣਾ ਚਾਹੀਦਾ ਸੀ। ਜੀ ਜੀ
ਚੀਮਾ ਸਾਹਿਬ ਨੇ ਗੱਲ ਕਿਹਾ ਜੀ।
ਇਹ ਦਿੱਲੀ ਕਿਹਾ ਜਾ ਸਕਦਾ, ਦਿੱਲੀ
ਹਾਂ, ਕੱਲ ਬੋਲੇ ਵੀ ਉੱਥੇ ਹੀ ਆ, ਕੱਲ ਬੋਲੇ ਆ।
ਦੇਖੋ ਇਸ ਤਰ੍ਹਾਂ, ਇੱਕ ਇੱਕ ਮਿੰਟ, ਇੱਕ ਮਿੰਟ ਦਿਓ ਮੈਨੂੰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੁਣ ਦੋ ਮਿੰਟ ਧਿਆਨ ਨਾਲ ਸੁਣ ਲਿਓ।
ਜਿੱਥੇ ਪੰਜਾਬ ਸਰਕਾਰ ਮਿਸ ਕਰ ਗਈ।
ਦੇਖੋ, ਦੋ ਗੱਲਾਂ ਨੂੰ ਕਨਫਿਊਜ਼ ਨਾ ਕਰੋ। ਨੰਬਰ ਇੱਕ, ਕੱਲ ਅਸੀਂ ਇਸ ਕਰਕੇ ਸਰਕਾਰ ਦੇ ਨਾਲ ਇਹਨਾਂ ਬਿੱਲਾਂ ਦੇ ਨਾਲ ਖੜੇ ਆ ਕਿਉਂਕਿ ਕਿਸਾਨ ਜਥੇਬੰਦੀਆਂ ਨਾਲ ਸਾਰਿਆਂ ਨਾਲ ਸਾਡਾ ਗੱਲਬਾਤ ਹੋਈ, ਸਲਾਹ ਮਸ਼ਵਰਾ ਆਇਆ, ਤੇ ਅਸੀਂ ਵੀ ਇਹ ਚਾਹੁੰਦੇ ਸੀਗੇ ਕਿ ਨਰਿੰਦਰ ਮੋਦੀ ਜੀ ਨੂੰ, ਔਰ ਜੇ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ ਤਾਂ ਇਹ ਸੁਨੇਹਾ ਜਾਵੇ ਕਿ ਸਮੁੱਚਾ ਪੰਜਾਬ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਹੈ। ਨੰਬਰ ਇੱਕ, ਅਸੀਂ ਇਹ ਨਹੀਂ ਚਾਹੁੰਦੇ ਸੀਗੇ ਕਿ ਕੱਲ ਨੂੰ ਇਹੀ ਕਾਂਗਰਸੀ ਜਿਨ੍ਹਾਂ ਦੇ ਆਪਦੇ ਦਿਲ ਕਾਲੇ ਨੇ, ਆਪਦੇ ਮਨ ਕਾਲੇ ਨੇ, ਕੱਲ ਨੂੰ ਇਹ ਕਹਿਣ ਕਿ ਇਹ ਤਾਂ ਜੀ ਦੇਖੋ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ। ਸਾਡਾ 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 ਸਮਝ ਲਓ ਮੇਰੀ ਗੱਲ, ਸਾਡਾ ਕੱਲੇ ਕੱਲੇ ਦੀ ਰਿਕਾਰਡਿੰਗ ਹੈ ਜਿਹੜੀ, ਉਹ ਰਿਕਾਰਡ ਚੱਕ ਕੇ ਦੇਖ ਲਓ ਵਿਧਾਨ ਸਭਾ ਦਾ।
ਫਲਾਨਿਆਂ ਦੀ ਏਟੀਐਮ ਹੈ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਇਹ ਕਾਲੇ ਕਾਨੂੰਨ ਨੇ, ਜਿਹੜੀ ਗੱਲ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਇਹ ਆਪ ਕਹੀ ਜਾਣ ਕਿ ਪਤਾ ਨਹੀਂ ਗਵਰਨਰ ਸਾਹਿਬ ਇਹਦਾ ਮਨਜ਼ੂਰੀ ਦੇਣਗੇ ਨਹੀਂ ਦੇਣਗੇ, ਰਾਸ਼ਟਰਪਤੀ ਸਾਹਿਬ ਮਨਜ਼ੂਰੀ ਦੇਣਗੇ ਨਹੀਂ ਦੇਣਗੇ, ਕੋਰਟ ਦੇ ਵਿੱਚ ਜਿੱਤਾਂਗੇ ਜਾਂ ਨਹੀਂ ਜਿੱਤਾਂਗੇ। ਇਹ ਗੱਲ ਤੁਸੀਂ ਸਾਡੇ ਡਿਬੇਟ ਨੇ ਜਿਹੜੇ ਕਢਾ ਕੇ ਦੇਖ ਲਓ, ਤਿੰਨ ਮਹੀਨਿਆਂ ਦੇ ਅਸੀਂ ਇਹੀ ਗੱਲ ਕਹਿ ਰਹੇ ਹਾਂ। ਨਾਲ ਅਸੀਂ ਸਾਰਿਆਂ ਨੇ ਇਹ ਗੱਲ ਕਹੀ ਹੈ, ਨਾਲ ਅਸੀਂ ਸਾਰਿਆਂ ਨੇ ਇਹ ਗੱਲ ਕਹੀ ਹੈ ਕਿ ਇਹ ਮੋਦੀ ਚੋਰ ਹੈ, ਮੋਦੀ ਦੇ ਮਨ 'ਚ ਮੈਲ ਹੈ, ਤੇ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਉਂ ਨਹੀਂ ਐਮਐਸਪੀ ਦੀ ਅਸ਼ੋਰੈਂਸ ਦਿੰਦੀ ਹੈਗੀ, ਕਿਉਂ ਨਹੀਂ ਲੀਗਲ ਗਾਰੰਟੀ ਦਿੰਦੀ ਹੈਗੀ? ਉਹ ਕਹਿੰਦੇ ਪੈਸੇ ਹੈ ਨਹੀਂਗੇ। ਅਸੀਂ ਕਿਹਾ ਪੈਸਿਆਂ ਦੇ ਇੰਤਜ਼ਾਮ ਤੁਹਾਨੂੰ ਅਸੀਂ ਦੱਸਦੇ ਹਾਂ। ਲੈਂਡ ਮਾਫੀਆ, ਸੈਂਡ ਮਾਫੀਆ, ਰੇਤ ਮਾਫੀਆ, ਬਿਜਲੀ ਮਾਫੀਆ, ਸਾਰੇ ਮਾਫੀਆ ਬੰਦ ਕਰ ਲਓ ਤੇ ਪੱਚੀ ਤੀਹ ਹਜ਼ਾਰ ਕਰੋੜ ਇਸ ਆ ਜਾਏਗਾ। ਅੱਜ ਇਹ ਸਾਡੀ ਮਸਲਾ, ਅਸੀਂ ਇਹ ਨਹੀਂ ਚਾਹੁੰਦੇ ਸੀਗੇ ਕਿ ਕਿਸੇ ਦੇ ਮਨ 'ਚ ਇਹ ਜਾਵੇ ਕਿ ਆਮ ਆਦਮੀ ਪਾਰਟੀ ਇਸ ਗੱਲ ਤੇ ਕੋਈ ਡਿਵਾਈਡਡ ਸਟੈਂਡ ਹੈ। ਸਾਡਾ ਸਟੈਂਡ ਹੈ ਜਿਹੜਾ, ਉਸ ਦਿਨ ਅਰਵਿੰਦ ਕੇਜਰੀਵਾਲ ਜੀ ਨੇ ਧਰਨੇ ਦੇ ਵਿੱਚ ਕੀ ਕਿਹਾ ਕਿ ਇਕੱਲੇ ਛੇ ਪਰਸੈਂਟ ਕਿਸਾਨਾਂ ਨੂੰ ਕਿਉਂ ਮਿਲਦੀ ਹੈ ਐਮਐਸਪੀ, ਪੂਰੇ ਪੰਜਾਬ ਪੂਰੇ ਮੁਲਕ ਦੇ ਸੌ ਪਰਸੈਂਟ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ। ਉਹ ਸਾਡੇ ਨੈਸ਼ਨਲ ਲੀਡਰ ਨੇ, ਉਹਨਾਂ ਨੇ ਸੌ ਪਰਸੈਂਟ ਕਿਸਾਨ ਲੋਕਾਂ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕੀਤੀ ਹੈ। ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਪੰਜਾਬ ਦੀ ਪੌਣੇ ਤਿੰਨ ਕਰੋੜ ਜਨਤਾ ਨੂੰ, ਜਿਹੜਾ ਸੱਤਰ ਪਰਸੈਂਟ ਜਿਹਦੇ 'ਚ ਕਿਸਾਨ ਹੈ, ਅਸੀਂ ਉਹਨਾਂ ਨੂੰ ਐਮਐਸਪੀ ਦਾ ਲੀਗਲ ਰਾਈਟ ਮਿਲਣਾ ਚਾਹੀਦਾ ਹੈ। ਅਸੀਂ ਇਹਦੀ ਗੱਲ ਕੀਤੀ ਹੈ, ਇਹੀ ਗੱਲ ਕੱਲ ਕੀਤੀ ਸੀ, ਇਹੀ ਗੱਲ ਅੱਜ ਕਰਾਂਗੇ ਤੇ ਇਹੀ ਗੱਲ ਸਾਰੀ ਉਮਰ ਕਰਦੇ ਰਹਾਂਗੇ ਜਿਸ ਦਿਨ ਤੱਕ ਆਮ ਆਦਮੀ ਪਾਰਟੀ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਵਾਲੀ ਸਰਕਾਰ ਨਹੀਂ ਬਣ ਜਾਂਦੀ ਹੈਗੀ, ਉਸ ਦਿਨ ਤੱਕ ਹੀ ਅਸੀਂ ਗੱਲ ਕਰਦੇ ਰਾਂਗੇ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ don't confuse the issues. ਜੇ ਅਸੀਂ ਕੱਲ ਇੰਨਾ ਹੀ ਕਾਲੇ ਜੋ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੀ, ਅਸੀਂ ਪਹਿਲੇ ਦਿਨੋਂ ਕਹਿੰਦੇ ਆ ਰਹੇ ਹਾਂ ਕਿ ਕੇਂਦਰ ਸਰਕਾਰ ਦਾ ਕਾਨੂੰਨ ਹੈ ਜਿਹੜਾ, ਉਹ ਪੰਜਾਬ ਸਰਕਾਰ ਨਹੀਂ ਰਿਜੈਕਟ ਕਰ ਸਕਦੀ ਹੈਗੀ, ਅਮੈਂਡ ਨਹੀਂ ਕਰ ਸਕਦੀ ਹੈਗੀ। ਜੇ ਅਮੈਂਡ ਕਰਨਗੇ, ਸਪੀਕਰ ਜਿਹੜੇ ਅ, ਰਾਜਪਾਲ ਨੇ ਉਹ ਪਰਮਿਸ਼ਨ ਦੇਣ, ਫਿਰ ਗਵਰਨਰ ਦੇਣ, ਫਿਰ ਕੋਰਟ ਦੇ ਵਿੱਚ ਜਾਵਾਂਗੇ। ਕੋਰਟ ਦੇ ਵਿੱਚ ਵੀ ਇਹ ਕਲੀਅਰ ਐਸਟੈਬਲਿਸ਼ਡ ਲਾਅ ਹੈ ਕਿ ਜੇ ਇੱਕ ਇਸ਼ੂ ਦੇ ਉੱਪਰ ਦੋ ਅ, ਸਰਕਾਰਾਂ, ਕੇਂਦਰ ਸਰਕਾਰ ਤੇ ਰਾਜ ਸਰਕਾਰ, ਕਾਨੂੰਨ ਬਣਾ ਦੇਣ ਤੇ ਜਿਹੜਾ ਕੇਂਦਰ ਸਰਕਾਰ ਦਾ ਕਾਨੂੰਨ ਹੁੰਦਾ ਹੈ, ਉਹ ਪ੍ਰਵੇਲ ਅਪੌਨ ਕਰਦਾ ਹੈ। ਸੋ ਇਹ ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਨੂੰ, ਮੈਂ ਮੇਰੀ ਕੱਲੀ ਕੱਲੀ ਡਿਬੇਟ ਚੱਕ ਕੇ ਦੇਖ ਲਓ, ਮੈਂ ਇਹ ਕਹਿੰਦਾ ਰਿਹਾ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਬਾਈ ਦੇ ਵਿੱਚ ਵੋਟਾਂ ਲੈਣ ਦੀ ਕੋਸ਼ਿਸ਼ ਨਾ ਕਰਨ। ਆਹੀ ਕੁਛ ਇਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਕੀਤਾ ਸੀਗਾ ਪਾਣੀਆਂ ਦੇ ਬਿੱਲ ਤੇ। ਅੱਜ ਸੋਲਾਂ ਸਾਲ ਹੋ ਗਏ, ਦੱਸੋ ਮੈਨੂੰ ਸਮਝਾਓ, ਪਾਣੀਆਂ ਦੇ ਬਿੱਲਾਂ ਦਾ ਐਸਵਾਈਐਲ ਦਾ ਕੋਈ ਮਸਲਾ ਹੱਲ ਹੋਇਆ? ਪਾਣੀ 'ਚ ਮਧਾਣੀ ਪਾ ਕੇ ਰਿੜਕ ਪਾਤੀ, ਸੋਲਾਂ ਸਾਲਾਂ ਦੇ ਉਹੀ ਰਿੜਕੀ ਜਾ ਰਹੇ ਆ ਤੇ ਆਹੀ ਕੰਮ ਇਹਨਾਂ ਨੇ ਹੁਣ ਕਰਤਾ। ਮੈਂ ਕਹਿੰਦਾ ਤੁਸੀਂ ਨਹੀਂ ਜੋ ਨਹੀਂ ਕਰ ਸਕਦੇ ਹੈਗੇ ਇਹਨਾਂ ਨੂੰ ਰਿਜੈਕਟ, ਘੱਟੋ ਘੱਟ ਤੁਸੀਂ ਇੰਨੀ ਅਸ਼ੋਰੈਂਸ ਦਿਓ ਕਿ ਅਸੀਂ ਐਮਐਸਪੀ ਆਪ ਲੀਗਲ ਰਾਈਟ ਦੇਵਾਂਗੇ।
ਕਿ ਐਮਐਸਪੀ
ਕੀ ਗੱਲ ਤਾਂ ਹੈ?
Aman ji, we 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 are, we are not confusing the issues basically.
Aam Aadmi party ਖੁਦ ਸਪੈਸ਼ਲ ਸੈਸ਼ਨ ਦੀ ਡਿਮਾਂਡ ਕਰਦੀ ਆਈ ਆ।
We we ਇੱਕ we are just, we just want to know ਕਿ
ਸੁਣੋ ਸੁਣੋ, ਇੱਕ ਮਿੰਟ, ਸਪੈਸ਼ਲ ਸੈਸ਼ਨ ਦੇ ਨਾਲ ਨਾਲ, ਸੁਣੋ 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 ਸੁਣੋ, ਇੱਕ ਮਿੰਟ।
ਇਸੇ ਬਿੱਲ ਤੇ।
ਅਸੀਂ ਮੰਗ ਕੀਤੀ ਹੈ, ਅਸੀਂ ਇਹ ਮੰਗ ਤਾਂ ਨਹੀਂ ਕੀਤੀ ਹੈਗੀ ਕਿ ਐਮਐਸਪੀ ਪੰਜਾਬ ਸਰਕਾਰ ਨਾ ਦੇਵੇ। ਇਹੀ ਤਾਂ ਅਸੀਂ ਮੰਗ ਕਰਦੇ ਰਹੇ ਹਾਂ। ਇਹ ਜੇ ਇੱਕ ਮਿੰਟ, ਇੱਕ ਸਮਝ ਲਓ ਮੇਰੀ ਗੱਲ ਨੂੰ, ਅਸੀਂ ਸਾਰੀ ਰਾਤ ਵਿਧਾਨ ਸਭਾ ਦੇ ਅੰਦਰ ਕੱਟੀ ਔਰ ਇਸ ਉਮੀਦ ਆਸ ਦੇ ਨਾਲ ਕੱਟੀ, ਜਿਵੇਂ ਕਹਿੰਦੇ ਸੀਗੇ ਕਿ ਅਸੀਂ ਲਾਸਾਨੀ ਬਿੱਲ ਲੈ ਕੇ ਆਵਾਂਗੇ। ਸਾਨੂੰ ਤਾਂ ਇਹ ਉਮੀਦ ਸੀਗੀ ਕਿ ਸ਼ਾਇਦ ਇਹ ਐਮਐਸਪੀ ਦੇ ਲੀਗਲ ਰਾਈਟ ਦਾ ਬਿੱਲ ਲੈ ਕੇ ਆਉਣ। ਜੇ ਆਹੀ ਬਿੱਲ ਜਿਹੜੇ ਕੱਲ ਸਾਨੂੰ ਦਿੱਤੇ ਨੇ, ਇਹ ਕੱਲ ਦੀ ਬਜਾਏ ਪਰਸੋਂ ਦੇ ਦਿੰਦੇ ਤੇ ਸਾਡਾ ਪਰਸੋਂ ਵੀ ਇਹੀ ਸਟੈਂਡ ਹੁੰਦਾ, ਤੇ ਫਿਰ ਅਸੀਂ, ਇੱਕ ਮਿੰਟ, ਫਿਰ ਅਸੀਂ ਇਸ ਗੱਲ ਦਾ ਇਸ਼ੂ ਹੋਰ ਜ਼ੋਰਦਾਰ ਤਰੀਕੇ ਨਾਲ ਚੱਕਦੇ ਕਿ ਤੁਸੀਂ ਲੀਗਲ ਰਾਈਟ ਕਿਉਂ ਨਹੀਂ ਦਿੱਤਾ ਹੈਗਾ ਇਹਨਾਂ ਕਾਨੂੰਨਾਂ ਦੇ। ਅਸੀਂ ਮੰਗ ਜ਼ਰੂਰ ਕਰਦੇ ਆ ਰਹੇ ਹਾਂ। ਇਹ ਤਾਂ ਚੌਵੀ ਜੂਨ ਨੂੰ ਭਗਵੰਤ ਮਾਨ ਜੀ ਨੇ ਵੀ ਕੀਤੀ ਸੀਗੀ ਕਿ ਆਲ ਪਾਰਟੀ ਮੀਟਿੰਗ ਦੇ ਵਿੱਚ ਕਿ ਸੈਸ਼ਨ ਬੁਲਾਓ, ਪਰ ਸੈਸ਼ਨ ਦੇ ਵਿੱਚ ਲੈ ਕੇ ਕੀ ਆਉਣਾ ਹੈ, ਉਹ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈ।
ਮੀਟਿੰਗ ਦੇ ਵਿੱਚ
Aman ji, we just want to know ਕਿ uh, will the uh, A A P government in Delhi bring better bills than this to negate the central government?
Please listen, मैं मैं एक एक let me clear. Number one, Delhi में ये जो काले कानून आए हैं, ये इससे सिर्फ और सिर्फ पंजाब और हरियाणा का अ, जो फार्मर है छह परसेंट पूरे मुल्क का, वो इफेक्ट हो रहा है। इससे ना महाराष्ट्र का, ना मध्य प्रदेश का, ना दिल्ली का कोई किसान इफेक्ट नहीं हो रहा। किसान के जो ऊपर इफेक्ट आना था, उसको तो अरविंद केजरीवाल जी तीन साल पहले ऑलरेडी उसको स्वामीनाथन के के मुताबिक नौ सौ रुपये अपनी जेब से देके उसको तो प्रोटेक्ट कर चुके हैं।
ਖਤਮ ਕਰ
अब जिस, सुनिए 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 सुनिए, जिस बिल को की कोई वैलिडिटी नहीं है, वो दिल्ली सरकार के अ, विधानसभा में आए या ना आए, how does that make a difference?
समझाइए मेरे को। हम हम अरविंद केजरीवाल जी का स्टैंड बड़ा स्पष्ट है कि मैं अपने लोगों को, मैं किसानों को बेवकूफ़ नहीं बनाऊंगा। उन्होंने अपनी जेब से दे दिए। जो बंदा तीस हज़ार करोड़ का बजट को लेके पैंसठ हज़ार करोड़ तक जा सकता है, उसने दे दिया और इन्होंने तीन साल में साठ हज़ार करोड़ का कर्जा चढ़ा दिया। सो इस करके हमारा कहना मतलब ये है कि एम एस पी दी जा सकती है, पैसा जब आएगा, पैसा लाने के लिए नीयत साफ और नीति चाहिए।
ਸਿੱਧੀ ਜੀ ਗੱਲ ਹੈ, ਸਿੱਧੀ ਜੀ ਗੱਲ ਹੈ। ਮੈਂ ਮੈਂ ਸਿੱਧੀ ਜੀ ਗੱਲ ਕਰਦਾ ਕਿ ਕਾਂਗਰਸ ਇਹ ਨਾ ਸਮਝੇ ਕਿ ਅਸੀਂ ਕੋਈ ਪੰਜਾਬ ਦੇ ਕਿਸਾਨਾਂ ਵਾਸਤੇ ਕੋਈ ਰੈਵੋਲੂਸ਼ਨਰੀ, ਪਤਾ ਨਹੀਂ ਕੋਈ ਕੱਲ ਦਾ ਜਿਵੇਂ ਡ- ਡ- ਕਹਿੰਦੇ ਸੀ ਨਾ ਡ- ਅਰਮਿੰਦਰ ਅਮਰਿੰਦਰ ਸਿੰਘ ਜੀ ਕਿ ਅੱਜ ਹਿਸਟੋਰਿਕ ਡੇ ਹੈ। ਇੱਕ ਅਮੈਂਡਮੈਂਟ ਦਾ ਬਿੱਲ ਪਾਸ ਕਰਕੇ ਉਹਨਾਂ ਨੂੰ ਦੇਤਾ, ਉਹਨਾਂ ਨੇ ਚੱਕ ਕੇ ਪਰਾਂ ਮਾਰਨਾ ਹੈ। ਕਿਸਾਨਾਂ ਦੀ ਸਮੱਸਿਆ ਉੱਥੇ ਦੀ ਉੱਥੇ ਰਹੂਗੀ। ਬਜਾਏ ਕਿਸਾਨਾਂ ਨੂੰ ਅਪੀਲ ਕਰਨ ਦੇ ਕਿ ਤੁਸੀਂ ਧਰਨੇ ਖਤਮ ਕਰ ਲਓ, ਕੋਲਾ ਨਹੀਂ ਹੈਗਾ, ਐਂ ਖਾਦ ਨਹੀਂ ਹੈਗੀ, ਰ- ਪ੍ਰਧਾਨ ਮੰਤਰੀ ਨਾਲ ਕਿਉਂ ਨਹੀਂ ਗੱਲ ਕਰਦੇ ਸੀਐਮ ਸਾਹਿਬ ਕਿ ਕਿਸਾਨਾਂ ਨਾਲ ਗੱਲ ਕਰੋ? ਕਿਸਾਨਾਂ ਨੂੰ ਉੱਥੋਂ ਬ- ਬੇਇੱਜ਼ਤੀ ਕਰਕੇ ਮੋੜਤਾ ਉਹਨਾਂ ਨੂੰ, ਉਹਨੂੰ ਕੋਈ ਮਿਲਣ ਹੀ ਨਹੀਂ ਆਇਆ। ਅਫਸਰ ਆਏ ਦੋ, ਉਹ ਆ ਗਏ, ਵਾਪਸ ਆ ਗਏ। ਸੋ ਇਸ ਕਰਕੇ ਕਿਸਾਨਾਂ ਦੇ ਸੰਘਰਸ਼ ਦਾ ਅਸੀਂ ਪਹਿਲਾਂ ਵੀ ਸਾਥ ਦੇ ਰਹੇ ਸੀ, ਹੁਣ ਵੀ ਸਾਥ ਦੇ ਰਹੇ ਹਾਂ। ਖੁਦ ਕਿਸਾਨਾਂ ਦੇ ਪੁੱਤ ਆਂ, ਸਾਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਕੈਪਟਨ ਸਾਹਿਬ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ। ਸਾਰੇ ਬਿੱਲਾਂ ਦੇ ਕਲੌਜ਼, ਕੱਲੀ ਕੱਲੀ ਗੱਲ ਅਸੀਂ ਲੋਕਾਂ ਸਾਹਮਣੇ ਵੀ ਰੱਖਦੇ ਰਵਾਂਗੇ
एक सेकंड, एक सेकंड, एक सेकंड, एक सेकंड, मान साहब, एक सेकंड, मैं एक सेकंड, एक सेकंड, मेरा सवाल है, एक सेकंड, एक सेकंड, जस्ट वन सेकंड।
ਜੀ।
मेरा सवाल ये है कि जब चौबीस जून को भगवंत मान जी ने ऑल पार्टी मीटिंग में कहा, हम सब ने कहा कि सीएम साहब, आप प्रधानमंत्री नरेंद्र मोदी जी से टाइम लीजिए, हम सारे आम आदमी पार्टी के एम एल ए, एम पी नंगे पैर वहां चल के जाएंगे। कैप्टन अमरिंदर सिंह आज शो कर दे कि उन्होंने पांच महीने में कब टाइम मांगा उनसे, जब टाइम ही नहीं मांगा। कल कहते हैं कि मैंने राष्ट्रपति जी से दो नवंबर से लेके पांच नवंबर तक का जो टाइम मांगा है। अरे भैया, मेरे को आप बताइए कि बेवकूफ़ क्यों बना रहे हो? राष्ट्रपति इसमें क्या कर सकते हैं? आप प्रधानमंत्री को आपने चिट्ठी नहीं लिखी, आपने टाइम नहीं मांगा। हम आज भी कहते हैं कि टाइम लेना तो प्रधानमंत्री से के पास जाके लें, क्योंकि पैसा उन्होंने रिलीज करना है, राष्ट्रपति ने नहीं करना। वहां जाके चाहे धरना लगाना पड़े, चाहे।